ਪੰਜਾਬੀਆਂ ਵੱਲੋਂ ਲੰਮੇ ਸਮੇਂ ਤੋਂ ਕੀਤਾ ਜਾ ਰਿਹਾ ਇੰਤਜ਼ਾਰ ਆਖਿਰਕਾਰ ਖਤਮ ਹੋ ਗਿਆ ਹੈ। ਗੁਰਦਾਸਪੁਰ ਦੇ ਸ਼ਹੀਦ ਨਵਦੀਪ ਸਿੰਘ ਸਪੋਰਟਸ ਸਟੇਡੀਅਮ ਵਿਖੇ ਪੱਟਾਂ ਤੇ ਥਾਪੀ ਮਾਰ ਕੇ ਕਬੱਡੀ ਪਾਉਣ ਲਈ ਗੱਭਰੂ ਤੇ ਮੁਟਿਆਰਾਂ ਪੂਰੀ ਤਰ੍ਹਾਂ ਤਿਆਰ ਨੇ। ਇਹਨਾਂ ਦਿਲ ਖਿੱਚਵੇਂ ਮੁਕਾਬਲਿਆਂ ਦੀ ਸ਼ੁਰੂਆਤ ਪੁਰਸ਼ਾਂ ਦੀਆਂ ਟੀਮਾਂ ਅਰਜਨਟੀਨਾ ਤੇ ਤੰਜ਼ਾਨੀਆ ਦੇ ਨਾਲ ਹੋਵੇਗੀ, ਜਿਨ੍ਹਾਂ ਦਾ ਮੈਚ ਸ਼ਾਮ 4 ਵਜੇ ਹੋਵੇਗਾ। ਸਮਾਂ ਸ਼ਾਮ 4 ਵਜੇ, ਅਰਜਨਟੀਨਾ ਵਰਸਸ ਤੰਜ਼ਾਨੀਆ। ਪੰਜਾਬੀਆਂ ਦੀ ਮਾਂ ਖੇਡ ਕਹੀ ਜਾਣ ਵਾਲੀ ਕਬੱਡੀ ਦਾ ਦੂਸਰਾ ਮੁਕਾਬਲਾ ਆਸਟ੍ਰੇਲੀਆ ਤੇ ਕੀਨੀਆ ਦੇ ਵਿਚਕਾਰ ਸ਼ਾਮ 5 ਵਜੇ ਹੋਵੇਗਾ। ਸਮਾਂ 5 ਵਜੇ, ਆਸਟ੍ਰੇਲੀਆ ਵਰਸਸ ਕੀਨੀਆ। ਜਿੱਥੇ ਵਿਸ਼ਵ ਕੱਪ ਕਬੱਡੀ ਦੇ ਪਹਿਲੇ ਦਿਨ ਗੱਭਰੂ ਗਰਾਊਂਡ 'ਚ ਕਬੱਡੀ ਪਾਉਣਗੇ, ਉੱਥੇ ਸ਼ਾਮ 6 ਵਜੇ ਨਿਊਜ਼ੀਲੈਂਡ ਤੇ ਤੰਜ਼ਾਨੀਆ ਦੀਆਂ ਕੁੜੀਆਂ ਵੀ ਖੇਡ ਦੇ ਮੈਦਾਨ 'ਚ ਕਬੱਡੀ ਪਾਉਣ ਲਈ ਤਿਆਰ ਬਰ ਤਿਆਰ ਨੇ। ਸਮਾਂ 6 ਵਜੇ, ਨਿਊਜ਼ੀਲੈਂਡ ਵਰਸਸ ਤੰਜ਼ਾਨੀਆ। ਮੁਕਾਬਲਿਆਂ ਲਈ ਪ੍ਰਸ਼ਾਸਨ ਵੱਲੋਂ ਤਿਆਰੀਆਂ ਮੁਕੰਮਲ ਕਰ ਲਈਆਂ ਗਈਆਂ ਨੇ। ਇਹਨਾਂ ਮੁਕਾਬਲਿਆਂ ਨੂੰ ਦੇਖਣ ਲਈ ਕੈਬਨਿਟ ਮੰਤਰੀ ਅਜੀਤ ਸਿੰਘ ਕੋਹਾੜ ਤੇ ਸ਼੍ਰੀਲੰਕਾ ਦੇ ਪੈਟਰੋਲੀਅਮ ਮੰਤਰੀ ਸ਼੍ਰੀ ਚੰਦੀਮਾ ਵੀਰਾਕੋਡੀ ਸੱਤ ਮੈਂਬਰੀ ਵਫਦ ਸਮੇਤ ਮੁੱਖ ਮਹਿਮਾਨ ਵਜੋਂ ਸ਼ਿਰਕਤ ਕਰਨਗੇ। ਡਿਪਟੀ ਕਮਿਸ਼ਨਰ ਪ੍ਰਦੀਪ ਸੱਭਰਵਾਲ ਨੇ ਦੱਸਿਆ ਕਿ ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਗਏ ਨੇ ਤੇ ਕਿਸੇ ਨੂੰ ਕੋਈ ਦਿੱਕਤ ਨਹੀਂ ਆਉਣ ਦਿੱਤੀ ਜਾਵੇਗੀ।
ਅਸੀਂ ਐਕਸਪੈਕਟ ਕਰ ਰਹੇ ਹਾਂ ਕਿ 30,000 ਤੋਂ ਵੱਧ ਲੋਕ ਇਸ ਮੈਚ ਨੂੰ ਦੇਖਣ ਦੇ ਲਈ ਆਉਣਗੇ ਤੇ ਉਹਨਾਂ ਦੇ ਲਈ ਸਾਰੇ ਤਰ੍ਹਾਂ ਦੇ ਇੰਤਜ਼ਾਮ ਜਿਹੜੇ ਉਹ ਕੀਤੇ ਗਏ ਆ। ਉਹਨਾਂ ਦੇ ਲਈ ਬੈਠਣ ਦਾ ਪ੍ਰਬੰਧ, ਉਹਨਾਂ ਦੇ ਲਈ ਡਰਿੰਕਿੰਗ ਵਾਟਰ ਦਾ ਪ੍ਰਬੰਧ, ਉਹਨਾਂ ਲਈ ਟਾਇਲਟ ਦਾ ਪ੍ਰਬੰਧ ਐਂਡ ਉਹਨਾਂ ਦੇ ਲਈ ਖਾਣ ਪੀਣ ਦੀਆਂ ਵਸਤੂਆਂ, ਜਿਹੜੇ ਕਿ ਅਸੀਂ 15 ਸਟਾਲ ਲਾਉਣ ਜਾ ਰਹੇ ਹਾਂ ਤੇ ਉਹਦੇ ਵਿੱਚ ਜਿਹੜਾ ਹਰ ਤਰ੍ਹਾਂ ਦੀ ਖਾਣ ਦੀ ਔਨ ਪੇਮੈਂਟ ਉਹਨਾਂ ਲੋਕਾਂ ਲਈ ਫੈਸਿਲਿਟੀ ਅਵੇਲੇਬਲ ਹੋਵੇ। 4 ਵਜੇ ਤੋਂ ਮੈਚ ਸ਼ੁਰੂ ਹੋਣਗੇ। ਉਸ ਤੋਂ ਪਹਿਲਾਂ 3 ਵਜੇ ਜਿਹੜਾ ਇੱਕ ਸਾਡਾ ਇਹ ਜਿਹੜਾ ਅੰਗਰੇਜ਼ ਵਾਲੀ ਸਾਡੇ ਇੱਕ ਗਾਇਕ ਨੇ, ਬੜੇ ਫੇਮਸ ਗਾਇਕ ਨੇ, ਉਹ ਇੱਥੇ ਲੋਕਾਂ ਦਾ ਭਰਪੂਰ ਮਨੋਰੰਜਨ ਕਰਨਗੇ। ਇਹ ਸਾਰੇ ਮੈਚ ਜਿਹੜੇ ਫਲੱਡ ਲਾਈਟਸ ਹੋਣਗੇ, ਫਲੱਡ ਲਾਈਟਸ ਬਿਲਕੁਲ ਠੀਕ ਢੰਗ ਦੇ ਨਾਲ ਵਰਕਿੰਗ ਆਰਡਰ।
ਦੱਸ ਦਈਏ ਕਿ ਪਿਛਲੇ ਸਾਲ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਕਾਰਨ ਵਿਸ਼ਵ ਕੱਪ ਕਬੱਡੀ ਨਹੀਂ ਕਰਵਾਇਆ ਗਿਆ ਸੀ। ਗੁਰਦਾਸਪੁਰ ਤੋਂ ਗੁਰਪ੍ਰੀਤ ਚਾਵਲਾ, Jagbani ਟੀਵੀ।